ਮਰੇਨ ਬੋਦੀ ਬਲਨਵੈ ਕਲਿਕ ਕਲਸਵ ਆਪੂ ਜੀ ਕੀ ਫਤਿਹ ਅੱਜ ਜੇ ਮੈਂ ਕੁਝ ਮੰਨੀਆਂ ਗੱਲਾਂ ਕਰਨ ਦੇ ਲਈ ਤੁਹਾਡੇ ਰੂਪ ਰੂਪ ਆਇਆ ਕਿਉਂਕਿ ਜਿਹੜੀ ਵਰਤੀ ਪ੍ਰਕਿਰਿਆ ਦਾ ਕੰਮ ਚੱਲ ਰਿਹਾ ਸੀਗਾ ਉਹ ਮੇਰੀ ਗਰੀਬ ਦੇ ਬਲਸ਼ੇਵ ਪਾਸ਼ਾ ਗੁਰਬਖਸ਼ ਸਾਹਿਬ ਜੀ ਮੇਰ ਸਦਕਾ ਮੁਕੰਮਲ ਹੋਇਆ ਜਿਹਦੇ ਵਿੱਚ ਸਾਰੇ ਹੀ ਪੰਜਾਬੀਆਂ ਦਾ ਸਾਰੇ ਹੀ ਪੰਥਦਰਦੀਆਂ ਦਾ ਬਹੁਤ ਵੱਡਾ ਸਹਿਯੋਗ ਰਿਹਾ ਸੋ ਮੈਂ ਸਾਰੇ ਪੰਜਾਬਸੀਆਂ ਦਾ ਵੀ ਜਿਨ੍ਹਾਂ ਨੇ ਇਸ ਵਰਤੀ ਪ੍ਰਕਿਰਿਆ ਦੇ ਵਿੱਚ ਆਪਣਾ ਯੋਗਦਾਨ ਪਾਇਆ ਮਸਾਲੇ ਤਹਿਤ ਤੋਂ ਤੋਂ ਬਾਤ ਕਰਦਾ ਕੋਈ ਜੋ ਵੀ ਹੁਕਮਨਾਮਾ ਜਾਰੀ ਹੋਇਆ ਸੀ ਅਕਾਲ ਤਖਤ ਸਾਹਿਬ ਨੂੰ 2 ਦਸੰਬਰ ਨੂੰ ਜਿਸ ਦੇ ਮੁਤਾਬਿਕ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਜਿਸ ਦੇ ਮੁਖੀ ਹਰਜਿੰਦਰ ਸਿੰਘ ਧਾਮੀ ਯੂਨੀਵਰਸਿਟੀ ਦੇ ਪ੍ਰਧਾਨ ਨੂੰ ਨਿਯੁਕਤ ਹੋਣ ਲਾਇਆ ਗਿਆ ਸੀ ਅਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਭਰਤੀ ਕਰਕੇ ਆਦੇਸ਼ ਦੇ ਮੁਤਾਬਿਕ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰ ਦੇ ਲੇਕਿਨ ਜਿਹੜੀ ਕਾਬਿਲ ਤੇ ਸੀਰੋਂ ਦਾ ਵੱਲੋਂ ਉਸ ਕਮੇਟੀ ਤੋਂ ਬਿਨਾਂ ਹੀ ਆਪਣੀ ਭਰਤੀ ਸ਼ੁਰੂ ਕਰਕੇ ਆਪਣਾ ਪ੍ਰਧਾਨ ਚੁਣ ਲਿਆ ਅਤੇ ਦੋ ਮੈਂਬਰ ਸੀਫਾ ਦੇ ਗਏ ਤੇ ਜਿਹੜੇ ਅਸੀਂ ਪੰਜ ਮੈਂਬਰ ਭਜਦੇ ਸੀਗੇ ਸਾਨੂੰ ਪੰਜਾਂ ਨੂੰ ਦਵਾਰਾ ਸਿੰਘ ਸਾਹਿਬ ਨੂੰ ਆਦੇਸ਼ ਜਾਰੀ ਹੋਇਆ ਕਿ ਤੁਸੀਂ ਭਰਤੀ ਪ੍ਰਕਿਰਿਆ ਸ਼ੁਰੂ ਕਰੋ ਤੇ ਜਿਹਦੇ ਵਿੱਚ ਪੰਜਾਂ ਦੇ ਵਿੱਚੋਂ ਜਿਹੜੇ ਦੋ ਮੈਂਬਰ ਸੁਧਾਰ ਦਾ ਸਬੰਧਤ ਸੀ ਜਿਹੜੇ ਤਿੰਨ ਮੈਂਬਰ ਸੀਗੇ ਜਿਹਦੇ ਵਿੱਚ ਬੀਬੀ ਸਤਵੰਤ ਕੌਰ ਜੀ ਜਿਨ੍ਹਾਂ ਦਾ ਸ਼ੁਕਰਪਾ ਜਾਣਦੇ ਵੀ ਕੁਰਬਾਨੀ ਵਾਲਾ ਪਰਿਵਾਰ ਆ ਅਤੇ ਬਹੁਤ ਵੱਡੀ ਉਸ ਪਰਿਵਾਰ ਦੀ ਕੌਮ ਨੂੰ ਦੇਣਾ ਸੋ ਵੀ ਉਹ ਬੀਬੀ ਜੀ ਜਿਨ੍ਹਾਂ ਦਾ ਰਾਜਨੀਤਿਕ ਕੋਈ ਸੰਬੰਧ ਹੀ ਨਹੀਂ ਸਰਕਾਰ ਤੱਕ ਸਾਡੇ ਨਮਾਇਦੇ ਵੱਜੂ ਉਹ ਉਹ ਮੈਂਬਰ ਬੜੇ ਅਤੇ ਸਾਇਕ ਵਾਲਸੀ ਵੀ ਝੁੰਦਾ ਜੀ ਸੁਭੀ ਸਿੰਘ ਬਾਦਲ ਜੀ ਦੇ ਬੜੇ ਜੀ ਦੀਤੀ ਸੀਗੇ ਉਹਨਾਂ ਨੇ ਵੀ ਆਦੇਸ਼ ਮੰਨਿਆ ਅਤੇ ਦਾਸ ਜੋ ਕਿਸੇ ਵੀ ਧਿਰ ਦਾ ਹਿੱਸਾ ਨਹੀਂ ਸੀ ਝੁੰਦਾ ਕਮੇਟੀ ਦੇ ਰਿਪੋਰਟਾਂ ਲਾਗੂ ਕਰਨ ਦੇ ਲਈ ਰੋਸ ਵੱਜੋ ਮੈਂ ਪਾਰਟੀ ਦੇ ਅੰਦਰ ਵੀ ਉਹ ਲੰਬੀ ਸੀ ਲੇਕਿਨ ਅਸੀਂ ਪੰਜਾਂ ਨੇ ਆਦੇਸ਼ ਨੂੰ ਮੰਨਦੇ ਹਾਂ ਸ਼੍ਰੀ ਕਲਕਤਕ ਸਾਬ ਤੇ ਅਰਦਾਸ ਬੇਨਤੀ ਕਰਕੇ ਇਹ ਕਾਰਜ ਸ਼ੁਰੂ ਕੀਤਾ ਜੋ ਸਾਨੂੰ ਦੇਸ਼ ਹੋਇਆ ਬੜੇ ਚੈਲੰਜ ਸੀਗੇ ਬੜੀਆਂ ਗਠਨਾਈਆਂ ਸੀਗੀਆਂ ਕੋਈ ਪਲੈਟਫਾਰਮ ਨਹੀਂ ਸੀਗਾ ਲੇਕਿਨ ਉਸ ਦੇ ਬਾਵਜੂਦ ਵੀ ਇਹ ਜਿਹੜੀ ਭਰਤੀ ਪ੍ਰਿਗਰਾਹ ਨੇ ਪੜੇ ਚੜੀ 15 ਲੱਖ ਦੇ ਕਰੀਬ ਮੈਂਬਰ ਜਿਹੜੇ ਬਣੇ ਸ਼ਰਮਣੀ ਅਕਾਲੀ ਦਲ ਦੇ ਅਤੇ ਬੜੀ ਪਾਰਦਰਸ਼ੀ ਭਰਤੀ ਹੋਈ ਆ ਹਰੇਕ ਮੈਂਬਰ ਦਾ ਆਡਾ ਕਾਰਡ ਟੈਲੀਫੋਨ ਨੰਬਰ ਅਤੇ ਐਡਰੈਸ ਤਕਰੀਬਨ ਹਰੇਕ ਪਰਚੀ ਦੇ ਉੱਪਰ ਘਰ ਘਰ ਜਾ ਕੇ ਇਹ ਜਿਹੜੀ ਸਾਡੇ ਜਿਹੜੇ ਪੰਥ ਦਰਦੀ ਸੀਗੇ ਵਰਕਰ ਸੀਗੇ ਉਹਨਾਂ ਨੇ ਜਿਹੜੀ ਭਰਤੀ ਕੀਤੀ ਜਾਂ ਅਤੇ ਜਿਹੜੀ 15 ਲੱਖ ਭਰਤੀ ਹੋਈ ਉਹਨਾਂ ਨੇ ਡੈਲੀਗੇਟ ਚੁਣੇ ਗਏ ਬੜੇ ਪਾਰਦਰਸ਼ੀ ਢੰਗ ਦੇ ਨਾਲ ਉਹਨਾਂ ਨੇ ਆਪਣਾ ਜਿਹੜਾ ਪ੍ਰਧਾਨ ਚੁਣਿਆ ਸੋ ਗੱਲ ਖੇਦ ਹੈ ਜਿਹੜੀ ਗੱਲ ਕੀਤੀ ਜਾ ਰਹੀ ਹੈ ਵੀ ਇੱਕ ਨਵਾਂ ਚੁੱਲਾ ਬਾਲ ਦਿੱਤਾ ਗਿਆ। ਦੇਖੋ ਜੇ ਪਹਿਲੇ ਦਿਨ ਤੋਂ ਹੀ ਹੁਕਮਨਾਮਾ ਬਣਿਆ ਤਾਂ ਕਮੇਟੀ ਨੂੰ ਬਣਿਆ ਜਾਂਦਾ ਤਾਂ ਇਹ ਅੱਜ ਤੱਕ ਇਹ ਨੋਕ ਤਾਂ ਨਹੀਂ ਸੀ। ਲੇਕਿਨ ਪੰਜ ਮੈਂਬਰੀ ਕਮੇਟੀ ਕੋਲੇ ਹੋਰ ਰਸਤਾ ਹੀ ਕੋਈ ਨਹੀਂ ਸੀਗਾ ਹੁਕਮਨਾਮੇ ਨੂੰ ਵਿਪਰੇ ਚੜਨ ਦੇ ਲਈ। ਉਹ ਤੇ ਇਨ ਮਨ ਪਾਲਣਾ ਕਰਦੇ ਲਈ ਉਹ ਇਸ ਲਈ ਬੜੀਆਂ ਘਟਨਾਈਆਂ ਆਈਆਂ। ਬੜਾ ਮੁਸ਼ਕਿਲ ਆ ਗਿਆ ਸਾਡੀ ਬੜੀ ਕਰਦਾਰ ਕੁਸ਼ੀ ਹੋਈ। ਲੇਕਿਨ ਅਸੀਂ ਜਿਸ ਦਿਨ ਪੁਲਿਸ ਕੇ ਪੰਜੀ ਮੈਂਬਰ ਇਹ ਮੰਨ ਕੇ ਚਲੇ ਸੀ ਵੀ ਜੋ ਕੋਈ ਮਰਜ਼ੀ ਕਰਵੇ ਲੇਕਿਨ ਇਸ ਆਦੇਸ਼ ਦੀ ਪਾਲਣਾ ਕਰਕੇ ਇਸ ਕਾਰਜ ਨੂੰ ਨੇਪਰੇ ਚਾੜਨਾ ਵਾ ਸੋ ਇਸ ਲਈ ਸਾਡਾ ਜਿਹੜਾ ਇਹ ਕਾਰਜ ਸੀਗਾ ਜਿਹੜੀ ਸੇਵਾ ਲੱਗੀ ਸੀ ਉਹ ਸਾਡੀ ਮੁਕੰਮਲ ਹੋਈ ਆ ਮੈਂ ਦੁਬਾਰਾ ਫੇਰ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਸਾਰੀ ਸੰਗਤ ਦਾ ਧੰਨਵਾਦ ਕਰਦਾ ਅਤੇ ਸਾਡਾ ਕਿਸੇ ਨਾਲ ਕੋਈ ਨਿੱਜੀ ਵਿਰੋਧ ਨਹੀਂ ਸਾਡਾ ਕਿਸੇ ਦੇ ਖਿਲਾਫ ਅਸੀਂ ਨਾ ਕੋਈ ਅਜੇ ਤੱਕ ਗੱਲ ਕਹੀ ਹੈ ਤੇ ਨਾ ਹਣ ਸਮਝ ਕਹਿਣੀ ਹੈ ਜੋ ਮਰਜ਼ੀ ਕੋਈ ਪਈ ਜਾਵੇ ਜਿਹੜੀ ਗੱਲ ਹੋਈ ਸੀ ਕਿ ਉਹਦੇ ਸਮੇਟਣ ਦੀ ਜਿਸ ਦਿਨ ਉਹ ਨਾਮ ਜਾਰੀ ਹੋਇਆ ਜਿਹੜੀ ਸੁਧਾਰ ਲੈ ਇੱਕ ਧਿਰ ਵੱਜੋਂ ਕੰਮ ਕਰ ਰਹੀ ਸੀ ਉਹਨਾਂ ਨੇ ਆਪਣਾ ਚਿੱਲਾ ਸਮੇਟ ਲਿਆ ਸੀ ਉਸੇ ਦਿਨ ਹੀ ਲੇਕਿਨ ਦੂਸਰੇ ਪਾਸੇ ਉਹ ਆਪੇ ਹੀ ਭਰਤੀ ਕਰਕੇ ਜਿਹੜਾ ਪ੍ਰਧਾਨ ਚੁਣਿਆ ਗਿਆ ਪ੍ਰਧਾਨ ਚੁਣ ਲਿਆ ਗਿਆ ਉਸ ਤੋਂ ਬਾਅਦ 1920 ਜਿਹੜਾ ਅਕਾਲ ਦ ਸੀ ਉਹ ਵੀ ਜਿਹੜਾ ਇਸ ਜਿਹੜੀ ਕਮੇਟੀ ਦੇ ਨਾਲ ਜਿਹੜਾ ਉਹਨਾਂ ਨੇ ਵੀ ਆਪਣਾ ਪਾਰਟੀ ਨੂੰ ਬਣ ਕਰਕੇ ਇਸ ਕਮੇਟੀ ਦਾ ਸਿਰ ਬਣ ਕੇ ਸੀਗੇ। ਸੋ ਕਹਿਣ ਦਾ ਭਾਵ ਕਿ ਜਿਹੜੀ ਸਾਡੀ ਜ਼ਿੰਮੇਵਾਰੀ ਰਹਿਦੀ ਆ ਉਹਨਾਂ ਉਹ ਹੈ ਕਿ ਅਸੀਂ ਪੰਥਕ ਇਕਤਾ ਦੇ ਲਈ ਜਿਸ ਤਰ੍ਹਾਂ ਪਿਛਲਾ ਜੋ ਵੀ ਕਾਰਜ ਹੋਇਆ ਉਹਦੇ ਵਿੱਚ ਸਾਡਾ ਕੋਈ ਨਿੱਜੀ ਹਿੱਤ ਜਾਂ ਸਵਾਰਥ ਨਹੀਂ ਸੀ। ਕਿਸੇ ਅਹੁਦੇ ਦੀ ਲਾਲਸਾ ਨਹੀਂ ਸੀ ਵੀ ਜਿਸ ਤਰ੍ਹਾਂ ਬੜਾ ਪ੍ਰਚਾਰ ਕੀਤਾ ਗਿਆ ਵੀ ਪਤਾ ਨਹੀਂ ਅਹੁਦੇ ਲੈਣ ਲਈ ਕਰ ਰਹੇ ਨੇ। ਲੇਕਿਨ ਹੁਣ ਵੀ ਜਿਹੜਾ ਸਾਡਾ ਕਾਰਜ ਰਹਿੰਦਾ ਉਹ ਰਹਿਦਾ ਪੰਥਕ ਇਕਤਾ ਦਾ। ਲੋੜ ਅੱਜ ਪੰਜਾਬ ਨੂੰ ਇੱਕ ਮਜ਼ਬੂਤ ਪੰਥਰ ਖੇਤਰੀ ਧਿਰ ਦੀ ਕਿਉਂਕਿ ਸਾਡੇ ਮਸਲੇ ਨੇ ਜਿਹੜੇ ਪੰਜਾਬ ਦੇ ਮਸਲੇ ਨੇ ਸਿਕਾਉਮ ਦੇ ਮਸਲੇ ਨੇ ਲੰਬੇ ਸਮੇਂ ਤੋਂ ਹੱਲ ਨਹੀਂ ਹੋਏ ਕਿਉਂਕਿ ਅਸੀਂ ਰਾਜਨੀਤਿਕ ਤੌਰ ਤੇ ਬੜੇ ਕਮਜ਼ੋਰ ਹੋ ਚੁੱਕੇ ਹਾਂ ਅੱਜ ਵੀ ਜਿਵੇਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਦਾ ਤਮਾਸ਼ਾ ਦੇਖ ਰਹੀਆਂ ਨੇ ਇਹ ਸਾਰੇ ਆਪਸ ਵਿੱਚ ਲੜ ਰਹੇ ਨੇ ਅਸੀਂ ਇੱਕ ਦੂਜੇ ਨੂੰ ਨੀਵਾਂ ਲਾਉਣ ਦੇ ਲਈ ਦੂਜੇ ਦੀ ਕਰਲਾੜ ਕੁੱਛੀ ਕਰ ਰਹੇ ਹਾਂ ਲੇਕਿਨ ਲੋੜ ਹੈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਜੋੜ ਤੋਂ ਦੀ ਸੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿੰਨੇ ਜੋ ਵੀ ਹੈ ਗਿਆ ਸੀ ਕਿ ਅਸੀਂ ਸਾਰੀਆਂ ਧਿਰਾਂ ਨੂੰ ਇੱਕਜੁੱਟ ਕਰਨ ਦੇ ਲਈ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦੇ ਲਈ ਜੋ ਸਾਨੂੰ ਆਦੇਸ਼ ਜਾਰੀ ਹੋਏ ਸੀ ਪੰਥਕ ਇਕਤਾ ਦੇ ਲਈ ਜਿੰਨਾ ਵੀ ਹੋ ਸਕਿਆ ਆਪਣੇ ਸਾਰੇ ਇਤਿਆਹਾ ਕੀ ਅਸੀਂ ਯਤਨ ਕਰਾਂਗੇ ਤੇ ਮੈਂ ਬੇਨਤੀ ਕਰਦਾ ਕਿ ਸਾਰੀਆਂ ਹੀ ਪੰਥਕ ਧਿਰਾਂ ਨੇ ਜਿਹੜੀਆਂ ਜਿਹੜੀਆਂ ਪੰਜਾਬ ਅਤੇ ਪੰਥ ਦੀ ਹਦੈਸ਼ੀ ਨੇ ਉਹਨਾਂ ਨੂੰ ਚਾਹੀਦਾ ਕਿ ਉਹ ਆਪਣੇ ਰਤਾਂ ਨੂੰ ਤਿਆਰ ਕੇ ਪੰਥ ਦੇ ਬਡੇਰੇ ਹਤਾਂ ਦੇ ਲਈ ਪੰਜਾਬ ਦੇ ਹੱਕਾਂ ਦੇ ਲਈ ਉਹ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਤਾਂ ਜੋ ਸਹੀ ਤਰ੍ਹਾਂ ਦੇ ਨਾਲ ਸਾਡੀ ਪੰਥਕ ਖੇਤਰੀ ਤੇ ਰਾਜੜੀ ਉਹ ਪੰਜਾਬ ਦੀ ਵਾਹੀ ਕਰ ਸਕੇ ਅਤੇ ਪੰਜਾਬ ਦੇ ਪੰਥ ਦੇ ਮਸਲੇ ਜਿਹੜੇ ਉਹ ਹੱਲ ਕਰ ਸਕੇ ਸੋ ਅਸੀਂ ਜਿਹੜੇ ਕੰਮ ਜੇ ਹੋਈਏ ਚਾਹੇ ਨਾ ਹੋਈਏ ਇਹਦਾ ਗੁੱਸਾ ਜਾਣਦੇ ਨੇ ਲੇਕਿਨ ਪੂਰੀ ਕੋਸ਼ਿਸ਼ ਕਰਾਂਗੇ ਆਉਣ ਸਮੇਂ ਦੇ ਵਿੱਚ ਕਿ ਅਸੀਂ ਸਾਰਿਆਂ ਦੇ ਨਾਲ ਨੂੰ ਇਹ ਪ੍ਰੋਗਰਾਮ ਦੇਖਣ ਲਈ ਕਰਦੇ ਦੀ ਯਤਨ ਕਰੀਏ ਸੋ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ